ਅੱਜ ਦੀ ਕਵਿਤਾ ਮਾਹੀ। ਨਜ਼ਰ ਫਰੇਬ ਬਣ ਗਿਆ ਪ੍ਰੀਤਮ, ਨਾ ਲੱਭਾ ਨਾ ਡਿਠਾ। ਜਿਸ ਨੂੰ ਪੁੱਛਿਆ ਓਈਓ ਆਖੇ, ਅਸੀਂ ਨੀ ਕਿਧਰੇ ਡਿਠਾ। ਐਡੇ ਸੋਹਣੇ ਦਿਲਬਰ ਦੇ ਮੈਂ ਸਦਕੇ ਵਾਰੀ ਜਾਵਾਂ, ਮਿਸਰੀ ਆਖਾਂ ਤਾਂ ਵੀ ਥੋੜਾ, ਮਿੱਠਾ ਮਿੱਠਿਓ ਮਿੱਠਾ। ਭੱਠੀਆਂ ਬੁਝੀਆਂ ਸ਼ਾਮਾਂ ਪਈਆਂ, ਘਰੋਂ ਘਰੀ ਕੁੜੀਆਂ ਤੁਰ ਗਈਆਂ। ਚੁੱਲ੍ਹਿਆਂ ਦਾ ਧੂੰਆਂ ਅੰਬਰੀਂ ਚੜ੍ਹਿਆ, ਮਾਲ ਹਵੇਲੀਆਂ ਵਿੱਚ ਜਾ ਵੜਿਆ। ਉੜਦੇ ਜਾਂਦੇ ਆਲਣਿਆਂ ਵੱਲ ਪੰਛੀ ਵਾਹੋ ਦਾਹੀ। ਕਿੱਧਰ ਗਿਆ ਮੇਰਾ ਮਾਹੀ, ਮੈਨੂੰ ਨਜ਼ਰ ਨਾ ਆਵੇ ਮਾਹੀ। ਜੂਹ ਵਿੱਚ ਉੜਦਾ ਗਰਦਾ ਬਹਿ ਗਿਆ, ਸੂਰਜ ਲਹਿੰਦਾ ਲਹਿੰਦਾ ਲੈ ਗਿਆ। ਖਿਲਰ ਗਏ ਬੱਦਲਾਂ ਦੇ ਟੋਟੇ, ਵੱਡਿਓਂ ਹੋ ਗਏ ਛੋਟੇ ਛੋਟੇ। ਵਿੱਚ ਮਸੀਤਾਂ ਦੀਵੇ ਜਗ ਪਏ, ਮੋਟੇ ਤਾਰੇ ਚਮਕਣ ਲੱਗ ਪਏ। ਆਪਸ ਦੇ ਵਿੱਚ ਘੁਲ ਮਿਲ ਗਈਆਂ, ਆਪਸ ਦੇ ਵਿੱਚ ਘੁਲ ਮਿਲ ਗਈਆਂ ਲਾਲੀ ਅਤੇ ਸਿਆਹੀ। ਕਿੱਧਰ ਗਿਆ ਮੇਰਾ ਮਾਹੀ, ਮੈਨੂੰ ਨਜ਼ਰ ਨਾ ਆਵੇ ਮਾਹੀ। ਹੋਈ ਸੁੰਨ ਮਸੰਨ ਚਫੇਰੇ, ਚਾਨਣ ਨੂੰ ਵਲ ਲਿਆ ਹਨੇਰੇ। ਸੁੱਕੇ ਖੁੰਡ ਤੇ ਉੱਲੂ ਹੂਕੇ, ਵਾ ਤਿੱਖੀ ਤੇ ਬੇਲਾ ਸ਼ੂਕੇ। ਭਿਣਕ ਪਵੇ ਨਾ ਕੋਈ ਦੱਸੇ, ਕਿਣਕ ਪਵੇ ਨਾ ਕੋਈ ਦੱਸੇ, ਪਾਰੋਂ ਆਉਂਦਾ ਰਾਹੀ। ਕਿੱਧਰ ਗਿਆ ਮੇਰਾ ਮਾਹੀ, ਮੈਨੂੰ ਨਜ਼ਰ ਨਹੀਂ ਆਉਂਦਾ ਮਾਹੀ।
ਸੁਰਤ ਉਖੜ ਗਈ ਦਿਸਣੋਂ ਰਹਿ ਗਿਆ, ਕਿਸਮਤ ਰੁੱਸ ਗਈ ਜਿਗਰਾ ਢਹਿ ਗਿਆ। ਸੁੱਕ ਗਏ ਸਾਹ ਜਿੰਦ ਫਿਕਰਾਂ ਘੇਰੀ, ਖਿੰਡਣ ਲੱਗੀ ਸੁਪਨਿਆਂ ਦੀ ਢੇਰੀ। ਕੀ ਪਤਾ ਜੇ ਹੁਣੇ ਆ ਬੋੜੇ, ਕੀ ਪਤਾ ਜੇ ਹੁਣੇ ਆ ਬੋੜੇ, ਸੱਚ ਦੀ ਭਰਨ ਗਵਾਹੀ। ਕਿੱਧਰ ਗਿਆ ਮੇਰਾ ਮਾਹੀ, ਮੈਨੂੰ ਨਜ਼ਰ ਨਾ ਆਵੇ ਮਾਹੀ। ਕਿਉਂ ਚੰਨੀਏ ਤੂੰ ਕੀ ਏ ਲੱਭਦੀ, ਇੱਥੇ ਹੀ ਆ ਮੈਂ ਸਹੁੰ ਹੈ ਰੱਬ ਦੀ। ਤੁਰਿਆ ਈ ਆ ਤੂੰ ਆ ਗਈ ਓ, ਏਨੇ ਵਿੱਚ ਝੋਰਾ ਖਾ ਗਈ ਓ। ਨਾਲ ਸਿਦਕ ਦੇ ਇਸ਼ਕ ਦੀ ਬੇੜੀ ਜਾਣੀ ਐ ਤੋੜ ਨਿਭਾਹੀ। ਤੇਰੇ ਕੋਲ ਹੀ ਹੈ ਤੇਰਾ ਮਾਹੀ, ਤੇਰੇ ਕੋਲ ਖੜਾ ਤੇਰਾ ਮਾਹੀ। ਇਸ਼ਕ ਦੀਆਂ ਨੇ ਔਖੀਆਂ ਕਾਰਾਂ, ਰਾਹ ਵਿੱਚ ਵਿਛੀਆਂ ਤਿੱਖੀਆਂ ਧਾਰਾਂ। ਮੂੰਹ ਤੇ ਜੜੇ ਸ਼ਰਮ ਦੇ ਜਿੰਦਰੇ, ਜਿਉਣ ਨੀ ਦਿੰਦੇ ਲੋਕੀ ਚੰਦਰੇ। ਤੇਰੇ ਸਾਹਾਂ ਵਿੱਚ ਸਾਹ ਹੈ ਮੇਰਾ, ਤੈਨੂੰ ਤਰਸੇ ਲਾਲ ਬਾਦਸ਼ਾਹ। ਵਿੱਚ ਸਰਤਾਜ ਦੇ ਦੁਨੀਆ ਵਸਦੀ, ਵਿੱਚ ਸਰਤਾਜ ਦੇ ਦੁਨੀਆ ਵਸਦੀ, ਭਰਦੀ ਰਹੀ ਗਵਾਹੀ। ਤੇਰੇ ਕੋਲ ਖੜਾ ਤੇਰਾ ਮਾਹੀ, ਤੇਰੇ ਪਾਸ ਖੜਾ ਤੇਰਾ ਮਾਹੀ, ਤੇਰੇ ਕੋਲ ਹੀ ਮੈਂ।